ਭਾਰਤੀ ਕ੍ਰਿਕਟ ਟੀਮ ਨੇ Sri Lanka ਖਿਲਾਫ ਤਿੰਨ ਮੈਚਾਂ ਦੀ ਟੀ ਟਵੰਟੀ ਸੀਰੀਜ਼ ਦੀ ਸ਼ੁਰੂਆਤ ਜਿੱਤ ਨਾਲ ਹਾਸਲ ਕੀਤੀ ਹੈ। ਸ਼ਨੀਵਾਰ ਨੂੰ ਪਲਕੇਲੇ ਅੰਤਰਰਾਸ਼ਟਰੀ ਕ੍ਰਿਕਟ ਸਟੇਡੀਅਮ 'ਚ ਖੇਡੇ ਜਾ ਰਹੇ ਇਸ ਮੈਚ 'ਚ ਭਾਰਤ ਨੇ Sri Lanka ਨੂੰ ਤਰਤਾਲੀ ਦੌੜਾਂ ਨਾਲ ਹਰਾਇਆ ਹੈ। ਭਾਰਤ ਵੱਲੋਂ ਦਿੱਤੇ ਦੋ ਸੌ ਚੌਦਾਂ ਦੌੜਾਂ ਦੇ ਟਾਰਗੇਟ ਦਾ ਪਿੱਛਾ ਕਰਦਿਆਂ Sri Lanka ਦੀ ਟੀਮ ਨੇ ਉੱਨੀ ਓਵਰਾਂ ਤੇ ਦੋ ਗੇਂਦਾਂ ਵਿੱਚ ਇੱਕ ਸੌ ਸੱਤਰ ਦੌੜਾਂ ਬਣਾ ਕੇ ਆਊਟ ਹੋ ਗਈ। ਟਾਰਗੇਟ ਦਾ ਪਿੱਛਾ ਕਰਨ ਉਤਰੀ Sri Lanka ਨੇ ਧਮਾਕੇਦਾਰ ਸ਼ੁਰੂਆਤ ਕੀਤੀ ਅਤੇ ਪਥੁਮ ਨਿਸ਼ੰਕਾ ਅਤੇ ਕੁਸ਼ਲ ਮੈਂਡਿਸ ਦੀ ਜੋੜੀ ਨੇ ਪਹਿਲੀ ਵਿਕਟ ਲਈ ਚੁਰਾਸੀ ਦੌੜਾਂ ਜੋੜੀਆਂ। ਅਰਸ਼ਦੀਪ ਸਿੰਘ ਨੇ ਕੁਸ਼ਲ ਮੈਂਡਿਸ ਨੂੰ ਪੰਤਾਲੀ ਦੌੜਾਂ ਦੇ ਨਿੱਜੀ ਸਕੋਰ ਤੇ ਆਊਟ ਕੀਤਾ। ਵਿਕਟਕੀਪਰ ਬੱਲੇਬਾਜ਼ ਮੈਂਡਿਸ ਨੇ ਸਤਾਈ ਗੇਂਦਾਂ ਤੇ ਪੰਤਾਲੀ ਦੌੜਾਂ ਦੀ ਪਾਰੀ ਖੇਡੀ। ਇਸ ਤੋਂ ਬਾਅਦ ਕੁਸ਼ਲ ਪਰੇਰਾ ਅਤੇ ਕਮਿੰਡੂ ਮੈਂਡਿਸ ਨੇ ਕ੍ਰਮਵਾਰ ਵੀਹ ਅਤੇ ਬਾਰਾਂ ਦੌੜਾਂ ਦੀ ਪਾਰੀ ਖੇਡੀ। ਅਕਸ਼ਰ ਪਟੇਲ ਨੇ ਪਰੇਰਾ ਨੂੰ ਆਊਟ ਕੀਤਾ ਅਤੇ ਉਸਨੇ ਵੀ ਪਥੁਮ ਨਿਸ਼ੰਕਾ ਨੂੰ ਉਨਾਸੀ ਦੌੜਾਂ ਤੇ ਨਿੱਜੀ ਸਕੋਰ ਤੇ ਬੋਲਡ ਕਰਕੇ ਭਾਰਤ ਨੂੰ ਅਹਿਮ ਸਫਲਤਾ ਦਿਵਾਈ। ਪਰੇਰਾ ਨੇ ਅੜਤਾਲੀ ਗੇਂਦਾਂ ਤੇ ਉਨਾਸੀ ਦੌੜਾਂ ਦੀ ਪਾਰੀ ਖੇਡੀ, ਜਿਸ 'ਚ ਉਸਨੇ ਸੱਤ ਚੌਕੇ ਅਤੇ ਚਾਰ ਛੱਕੇ ਲਗਾਏ। ਇਸ ਤੋਂ ਬਾਅਦ Sri Lanka ਦਾ ਮਿਡਲ ਅਤੇ ਲੋਅਰ ਮਿਡਲ ਆਰਡਰ ਟਿਕ ਨਹੀਂ ਸਕਿਆ। ਭਾਰਤ ਲਈ ਰਿਆਨ ਪਰਾਗ ਨੇ ਇੱਕ ਓਵਰ ਤੇ ਦੋ ਗੇਂਦਾਂ 'ਚ ਪੰਜ ਦੌੜਾਂ ਦੇ ਕੇ ਸਭ ਤੋਂ ਵੱਧ ਤਿੰਨ ਵਿਕਟਾਂ ਅਤੇ ਅਕਸ਼ਰ ਪਟੇਲ ਨੇ ਦੋ ਵਿਕਟਾਂ ਹਾਸਲ ਕੀਤੀਆਂ। ਮੁਹੰਮਦ ਸਿਰਾਜ ਅਤੇ ਰਵੀ ਬਿਸ਼ਨੋਈ ਨੇ ਇੱਕ ਇੱਕ ਵਿਕਟ ਹਾਸਲ ਕੀਤੀ। ਇਸ ਤੋਂ ਪਹਿਲਾਂ ਭਾਰਤ ਨੇ ਵੀਹ ਓਵਰਾਂ 'ਚ ਸੱਤ ਵਿਕਟਾਂ ਦੇ ਨੁਕਸਾਨ ਤੇ ਦੋ ਸੌ ਤੇਰਾਂ ਦੌੜਾਂ ਬਣਾਈਆਂ ਸਨ।